Mission Samrath ਅਭਿਆਸ ਸ਼ੀਟ 6, ਵਿਸ਼ਾ ਗਣਿਤ, ਲੈਵਲ 1। ਪ੍ਰਸ਼ਨ ਨੰਬਰ 1। ਦਿੱਤੀ ਸੰਖਿਆ ਅਨੁਸਾਰ ਗਿਣਤਾਰੇ ਤੇ ਮੋਤੀ ਬਣਾਓ ਅਤੇ ਇਕਾਈ ਦਹਾਈ ਵਾਲੇ ਅੰਕ ਦਾ ਸਥਾਨਕ ਮੁੱਲ ਲਿਖੋ। ਨੰਬਰਾਂ ਦੇ ਅਨੁਸਾਰ ਉੱਪਰ ਤੁਸੀਂ ਉਨੇ ਹੀ ਮੋਤੀ ਹਰੇਕ ਗਿਣਤਾਰੇ ਵਿੱਚ ਬਣਾ ਦੇਣੇ ਹਨ। ਊੜਾ, ਰਮਨ ਦੇ ਘਰ ਦਾ ਨੰਬਰ ਇੱਕ ਅੰਕ ਦੀ ਸਭ ਤੋਂ ਵੱਡੀ ਸੰਖਿਆ ਤੋਂ ਬਿਲਕੁਲ ਬਾਅਦ ਵਾਲਾ ਹੈ। ਉਸ ਦੇ ਘਰ ਦਾ ਨੰਬਰ ਲਿਖੋ। ਬੱਚਿਓ, ਇੱਕ ਅੰਕ ਦੀ ਸਭ ਤੋਂ ਵੱਡੀ ਸੰਖਿਆ ਹੁੰਦੀ ਹੈ 9 ਤੇ 9 ਤੋਂ ਬਿਲਕੁਲ ਬਾਅਦ ਵਾਲੀ ਸੰਖਿਆ ਹੁੰਦੀ ਹੈ 10, ਤਾਂ ਰਮਨ ਦੇ ਘਰ ਦਾ ਨੰਬਰ ਹੋਇਆ 10।
ਪ੍ਰਸ਼ਨ ਐੜਾ, ਮਨਜੀਤ ਕੋਲ 66 ਰੁਪਏ ਹਨ। ਉਸ ਨੇ ਆਪਣੀ ਸਹੇਲੀ ਤੋਂ 7 ਰੁਪਏ ਹੋਰ ਲਏ। ਹੁਣ ਉਸ ਕੋਲ ਕਿੰਨੇ ਰੁਪਏ ਹਨ? ਬੱਚਿਓ, 66 ਰੁਪਏ ਮਨਜੀਤ ਕੋਲ ਪਹਿਲਾਂ ਹੀ ਹਨ। ਹੁਣ 7 ਰੁਪਏ ਜਦੋਂ ਉਸ ਨੂੰ ਹੋਰ ਮਿਲ ਗਏ ਤਾਂ 66 ਵਿੱਚ 7 ਜੋੜ ਕੇ 73 ਹੋ ਜਾਣਗੇ।
ਅਗਲਾ ਪ੍ਰਸ਼ਨ ਈੜੀ, ਅੰਕ 6 ਅਤੇ 8 ਦੀ ਮਦਦ ਨਾਲ ਬਣਨ ਵਾਲੀਆਂ ਦੋ ਅੰਕਾਂ ਵਾਲੀਆਂ ਸੰਖਿਆਵਾਂ ਲਿਖੋ। ਬੱਚਿਓ, ਅੰਕ 6 ਅਤੇ 8 ਨੂੰ ਅੱਗੇ ਪਿੱਛੇ ਕਰਕੇ ਅਸੀਂ ਦੋ ਸੰਖਿਆਵਾਂ ਬਣਾ ਦੇਵਾਂਗੇ। ਪਹਿਲੀ ਸੰਖਿਆ ਬਣੇਗੀ 68, ਦੂਜੀ ਸੰਖਿਆ ਬਣੇਗੀ 86। ਅਗਲਾ ਪ੍ਰਸ਼ਨ ਹੱਲ ਕਰੋ। ਅਗਲਾ ਪ੍ਰਸ਼ਨ, ਨਮੂਨਾ ਪੂਰਾ ਕਰੋ।
ਪ੍ਰਸ਼ਨ ਨੰਬਰ 5, ਹੇਠ ਲਿਖੀਆਂ ਸੰਖਿਆਵਾਂ ਨੂੰ ਘਟਦੇ ਕ੍ਰਮ ਵਿੱਚ ਲਿਖੋ।
ਅਗਲਾ ਪ੍ਰਸ਼ਨ, ਖਾਲੀ ਥਾਵਾਂ ਭਰੋ। ਪ੍ਰਸ਼ਨ ਨੰਬਰ 7, ਬਿਲਕੁਲ ਪਹਿਲਾਂ, ਬਿਲਕੁਲ ਬਾਅਦ, ਵਿਚਕਾਰਲੀ ਸੰਖਿਆ ਲਿਖੋ।
ਪ੍ਰਸ਼ਨ ਨੰਬਰ 8, ਦਿੱਤੀਆਂ ਸੰਖਿਆਵਾਂ ਨੂੰ ਸ਼ਬਦਾਂ ਵਿੱਚ ਲਿਖੋ। ਪ੍ਰਸ਼ਨ ਨੰਬਰ 9, ਸ਼ਾਬਦਿਕ ਸਵਾਲ ਹੱਲ ਕਰੋ। ਪ੍ਰਸ਼ਨ ਊੜਾ, ਇੱਕ ਸਕੂਲ ਵਿੱਚ 48 ਮੁੰਡੇ ਅਤੇ 33 ਕੁੜੀਆਂ ਪੜ੍ਹਦੇ ਹਨ। ਸਕੂਲ ਵਿੱਚ ਵਿਦਿਆਰਥੀਆਂ ਦੀ ਗਿਣਤੀ ਪਤਾ ਕਰੋ। ਮੁੰਡਿਆਂ ਅਤੇ ਕੁੜੀਆਂ ਦੀ ਦੋਵਾਂ ਦੀ ਗਿਣਤੀ ਨੂੰ ਜੋੜ ਕੇ ਕੁੱਲ ਵਿਦਿਆਰਥੀਆਂ ਦੀ ਗਿਣਤੀ ਆ ਜਾਵੇਗੀ।
ਪ੍ਰਸ਼ਨ ਐੜਾ, ਇੱਕ ਕਾਪੀ ਦਾ ਮੁੱਲ 15 ਰੁਪਏ ਹੈ, ਅਜਿਹੀ 5 ਕਾਪੀਆਂ ਦਾ ਮੁੱਲ ਪਤਾ ਕਰੋ। ਜਦੋਂ ਸਾਨੂੰ ਇੱਕ ਵਸਤੂ ਦਾ ਮੁੱਲ ਪਤਾ ਹੋਵੇ ਅਤੇ ਬਹੁਤ ਸਾਰੀਆਂ ਵਸਤੂਆਂ ਦਾ ਪਤਾ ਕਰਨਾ ਹੋਵੇ, ਤਾਂ ਦੋਵਾਂ ਸੰਖਿਆਵਾਂ ਨੂੰ ਆਪਸ 'ਚ ਗੁਣਾ ਕਰਕੇ ਸਾਰੀਆਂ ਵਸਤੂਆਂ ਦਾ ਮੁੱਲ ਆ ਜਾਂਦਾ ਹੈ। ਪ੍ਰਸ਼ਨ ਈੜੀ, ਮੇਰੇ ਕੋਲ 27 ਅੰਬ ਹਨ, ਮੈਂ ਹੋਰ ਕਿੰਨੇ ਅੰਬ ਜਮ੍ਹਾਂ ਕਰਾਂ ਕਿ ਮੇਰੇ ਕੋਲ 67 ਅੰਬ ਹੋ ਜਾਣ? ਇਹ ਪਤਾ ਕਰਨ ਲਈ ਅਸੀਂ 67 ਵਿੱਚੋਂ 27 ਘਟਾਵਾਂਗੇ। ਪ੍ਰਸ਼ਨ 10, ਸੰਖਿਆਵਾਂ ਦੇ ਦਿੱਤੇ ਜੋੜਿਆਂ ਦਾ ਜੋੜ ਕਰੋ ਅਤੇ ਮਿਲਾਣ ਕਰੋ। ਜਿਨ੍ਹਾਂ ਜੋੜਿਆਂ ਦਾ ਜੋੜ 38 ਹੈ, ਉਹਨਾਂ ਨੂੰ 38 ਨਾਲ ਮਿਲਾ ਦੇਵਾਂਗੇ ਅਤੇ ਬਾਕੀ ਨੂੰ 36 ਨਾਲ।